ਤੇ ਮੈਂ ਇਸੇ ਪਰਪਸ ਲਈ ਚੱਲਿਆ ਹਾਂ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਹਾਂ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ।
ਕਦੋਂ ਤੱਕ ਸੰਭਾਵਨਾ?
ਮੈਨੂੰ ਤਾਂ ਵੈਸੇ ਤਾਂ 5-6 ਤਰੀਕ ਤੱਕ ਸੰਭਾਵਨਾ ਹੈ। ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ 2-4 ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ 2-4 ਚੁਕਾ ਦੇਣਗੇ।
ਪੰਜਾਬ ਸਰਕਾਰ ਨੂੰ ਪਹਿਲਾਂ ਇਹ ਲੈਟਰ ਲਿਖ ਦੇਣੀ ਚਾਹੀਦੀ।
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ। ਹਾਂ। ਤੇ ਮੈਂ ਇਸੇ ਪਰਪਸ ਲਈ ਚੱਲਿਆ ਹਾਂ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਹਾਂ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ।
ਕਦੋਂ ਤੱਕ ਸੰਭਾਵਨਾ?
ਮੈਨੂੰ ਤਾਂ ਵੈਸੇ ਤਾਂ 5-6 ਤਰੀਕ ਤੱਕ ਸੰਭਾਵਨਾ ਹੈ। ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ 2-4 ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ 2-4 ਚੁਕਾ ਦੇਣਗੇ।
ਪੰਜਾਬ ਸਰਕਾਰ ਨੂੰ ਪਹਿਲਾਂ ਇਹ ਲੈਟਰ ਲਿਖ ਦੇਣੀ ਚਾਹੀਦੀ।
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ। ਹਾਂ। ਤੇ ਮੈਂ ਇਸੇ ਪਰਪਸ ਲਈ ਚੱਲਿਆ ਹਾਂ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਹਾਂ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ।
ਕਦੋਂ ਤੱਕ ਸੰਭਾਵਨਾ?
ਮੈਨੂੰ ਤਾਂ ਵੈਸੇ ਤਾਂ 5-6 ਤਰੀਕ ਤੱਕ ਸੰਭਾਵਨਾ ਹੈ। ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ 2-4 ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ 2-4 ਚੁਕਾ ਦੇਣਗੇ।
ਪੰਜਾਬ ਸਰਕਾਰ ਨੂੰ ਪਹਿਲਾਂ ਇਹ ਲੈਟਰ ਲਿਖ ਦੇਣੀ ਚਾਹੀਦੀ।
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ। ਹਾਂ। ਤੇ ਮੈਂ ਇਸੇ ਪਰਪਸ ਲਈ ਚੱਲਿਆ ਹਾਂ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਹਾਂ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ।
ਕਦੋਂ ਤੱਕ ਸੰਭਾਵਨਾ?
ਮੈਨੂੰ ਤਾਂ ਵੈਸੇ ਤਾਂ 5-6 ਤਰੀਕ ਤੱਕ ਸੰਭਾਵਨਾ ਹੈ। ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ 2-4 ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ 2-4 ਚੁਕਾ ਦੇਣਗੇ।
ਪੰਜਾਬ ਸਰਕਾਰ ਨੂੰ ਪਹਿਲਾਂ ਇਹ ਲੈਟਰ ਲਿਖ ਦੇਣੀ ਚਾਹੀਦੀ।
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ। ਹਾਂ। ਤੇ ਮੈਂ ਇਸੇ ਪਰਪਸ ਲਈ ਚੱਲਿਆ ਹਾਂ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਹਾਂ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ।
ਕਦੋਂ ਤੱਕ ਸੰਭਾਵਨਾ?
ਮੈਨੂੰ ਤਾਂ ਵੈਸੇ ਤਾਂ 5-6 ਤਰੀਕ ਤੱਕ ਸੰਭਾਵਨਾ ਹੈ। ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ 2-4 ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ 2-4 ਚੁਕਾ ਦੇਣਗੇ।
ਪੰਜਾਬ ਸਰਕਾਰ ਨੂੰ ਪਹਿਲਾਂ ਇਹ ਲੈਟਰ ਲਿਖ ਦੇਣੀ ਚਾਹੀਦੀ।
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ। ਹਾਂ।